ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਕੁੱਕ ਵਿਦ sharn। ਅਸੀਂ ਬਣਾਵਾਂਗੇ dheu ਦਾ ਅਚਾਰ। 3 ਕਿਲੋ ਅਸੀਂ ਢਿਊ ਲਏ ਆ, ਕੱਚੇ ਢਿਊ ਲਏ ਅਸੀਂ ਹਰੇ। ਇਹ ਬਹੁਤ ਜਲਦੀ ਪੱਕ ਜਾਂਦੇ ਆ, ਇਸ ਕਰਕੇ ਜਦੋਂ ਅਸੀਂ ਢਿਊ ਖਰੀਦਦੇ ਆ, ਇਹਨਾਂ ਨੂੰ ਉਸੇ ਵੇਲੇ ਅਸੀਂ ਧੋ ਲਿਆ ਸੀ। ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਦੋ ਤਿੰਨ ਪਾਣੀ ਅਸੀਂ ਧੋਤਾ ਸੀ। ਹੁਣ ਅਸੀਂ ਇਹਨਾਂ ਦੀ ਕਟਾਈ ਕਰ ਲੈਂਦੇ ਆ। ਧੋਣ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। 1-2 ਘੰਟਾ ਅਸੀਂ ਧੋਣ ਤੋਂ ਬਾਅਦ ਇਹਨੂੰ ਰੱਖ ਦਿੱਤਾ ਸੀ। ਇਹਦੇ ਉੱਪਰੋਂ ਜਿਹੜਾ ਪਾਣੀ ਜਿੰਨਾ ਵੀ ਸੀ, ਉਹ ਸਾਰਾ ਖਤਮ ਹੋ ਗਿਆ, ਐਬਜ਼ੌਰਬ ਹੋ ਗਿਆ ਵਾ। ਸਾਫ਼ ਕਰਨ ਤੋਂ ਬਾਅਦ ਅਸੀਂ ਹੁਣ ਇਹਦੀ ਕਟਿੰਗ ਕਰ ਲੈਂਦੇ ਹਾਂ। ਢਿਊਆਂ ਦੀ ਅਸੀਂ ਕਟਿੰਗ ਕਰ ਲਾਂਗੇ। ਉਹਦੇ ਵਾਸਤੇ ਅਸੀਂ ਇੱਕ ਸਾਫ਼ ਕੱਪੜਾ ਵਿਛਾ ਲਿਆ ਵਾ। ਸਾਡੇ ਕੋਲ ਕਟਿੰਗ ਕਰਨ ਵਾਲਾ ਦਾਤਰ ਆ, ਅਸੀਂ ਉਹਦੇ ਨਾਲ ਕਟਿੰਗ ਕਰਾਂਗੇ। ਤੇ ਤੁਸੀਂ ਜੇ ਤੁਹਾਡੇ ਕੋਲ ਕਰਦ ਆ ਤਾਂ ਤੁਸੀਂ ਉਹਦੇ ਨਾਲ ਵੀ ਕਟਿੰਗ ਕਰ ਸਕਦੇ ਜੀ। ਸਭ ਤੋਂ ਪਹਿਲਾਂ ਅਸੀਂ ਇਹਦੀ ਜਿਹੜੀ ਡੰਡੀ ਆ, ਉਹ ਲਾਹ ਲਾਂਗੇ। ਉਹ ਅਸੀਂ ਕਰਦ ਦੀ ਮਦਦ ਦੇ ਨਾਲ ਹੀ ਕੱਟਾਂਗੇ। ਇਸ ਤਰ੍ਹਾਂ ਕੱਟ ਕੇ ਤੇ ਇਹਦੀ ਕਟਿੰਗ ਕਰਾਂਗੇ। ਇਹ ਬਹੁਤ ਨਰਮ ਹੁੰਦਾ ਵਾ ਢਿਊ। ਇਹਦੇ ਜਿਹੜੇ ਵਿੱਚ ਬੀਜ ਆ, ਇਹਨਾਂ ਨੂੰ ਬਾਹਰ ਨਹੀਂ ਕੱਢਣਾ, ਇਹਨਾਂ ਨੂੰ ਵਿੱਚ ਹੀ ਅਸੀਂ ਪਾਵਾਂਗੇ। ਜਦੋਂ ਇਹ ਅਚਾਰ ਬਣ ਜਾਂਦਾ ਵਾ ਤੇ ਇਹਦੇ ਬੀਜ ਜਿਹੜੇ ਬਹੁਤ ਸਵਾਦ ਲੱਗਦੇ ਖਾਣ ਵਿੱਚ। ਤੇ ਇਹਦੇ ਨੂੰ ਜਦੋਂ ਅਸੀਂ ਕਟਿੰਗ ਕਰਾਂਗੇ ਤੇ ਇਹਦੇ ਵਿੱਚੋਂ ਇੱਕ ਚਿੱਟਾ ਜਿਹਾ ਪਦਾਰਥ ਵੀ ਨਿਕਲਣਾ, ਉਹਨੂੰ ਅਸੀਂ ਕੁਛ ਨਹੀਂ ਕਰਨਾ, ਇਹ ਹੱਥਾਂ ਦੇ ਨਾਲ ਵੀ ਸਾਡੇ ਚਿਪ ਚਿਪ ਲੱਗੇਗਾ, ਤੇ ਪਰ ਅਸੀਂ ਇਹਨੂੰ ਬਾਹਰ ਨਹੀਂ ਕੱਢਾਂਗੇ। ਇਹਦੀ ਕਟਿੰਗ ਕਰ ਲੈਣੀ। ਜਿੰਨੇ ਵੱਡੇ ਪੀਸ ਤੁਸੀਂ ਰੱਖਣਾ ਚਾਹੁੰਦੇ ਜੇ, ਓਨੇ ਤੁਸੀਂ ਰੱਖ ਸਕਦੇ ਜੇ। ਛੋਟੇ ਵੱਡੇ, ਉਹ ਤੁਹਾਡੀ ਆਪਣੀ ਮਰਜ਼ੀ ਆ ਪੀਸਾਂ ਦੀ। ਇਹਦਾ ਛਿਲਕਾ ਬਹੁਤ ਨਰਮ ਹੁੰਦਾ ਵਾ ਤੇ ਸਾਨੂੰ ਛਿਲਕਾ ਇਹਦੀ ਉਤਾਰਨ ਦੀ ਲੋੜ ਨਹੀਂ, ਕਿਉਂਕਿ ਛਿਲਕਾ ਇਹਦਾ ਬਹੁਤ ਹੀ ਪਤਲਾ ਹੁੰਦਾ। ਇਹਨਾਂ ਦੇ ਪੀਸਾਂ ਦੀ ਅਸੀਂ ਕਟਿੰਗ ਕਰ ਲੈਣੀ। ਸਾਰੇ ਢਿਊਆਂ ਨੂੰ ਅਸੀਂ ਇਸੇ ਤਰ੍ਹਾਂ ਕਟਿੰਗ ਕਰ ਲਾਂਗੇ। ਤੁਸੀਂ ਪੀਸ ਵੇਖ ਸਕਦੇ ਜੀ, ਅਸੀਂ ਨਾ ਛੋਟੇ ਕੱਟੇ ਆ, ਨਾ ਜ਼ਿਆਦਾ ਵੱਡੇ ਕੱਟੇ ਆ, ਨਾਲ ਹੀ ਅਸੀਂ ਬੀਜ ਰੱਖ ਲਏ। ਇਸੇ ਤਰ੍ਹਾਂ ਅਸੀਂ ਸਾਰੇ ਢਿਊਆਂ ਦੀ ਕਟਿੰਗ ਕਰ ਲੈਂਦੇ ਹਾਂ। ਢਿਊਆਂ ਦੀ ਕਟਿੰਗ ਕਰ ਲਈ ਅਸੀਂ। ਢਿਊ ਦੀ ਜਦੋਂ ਅਸੀਂ ਕਟਿੰਗ ਕਰਦੇ ਹਾਂ ਤੇ ਇਹਦੇ ਵਿੱਚੋਂ ਚਿੱਟਾ ਦੁੱਧ ਨਿਕਲਦਾ ਵਾ। ਉਹ ਦੁੱਧ ਜਿਹੜਾ ਲੇਸ ਲਾ ਜਾਂਦਾ, ਹੱਥਾਂ ਨੂੰ ਵੀ ਚਿਪਕਦਾ ਵਾ। ਤੇ ਇਸ ਲਈ ਅਸੀਂ ਇਹਨੂੰ 2 ਕੁ ਘੰਟੇ ਦੀ ਧੁੱਪ ਦਿਖਾਵਾਂਗੇ ਤੇ ਧੁੱਪ ਦੇ ਨਾਲ ਜਿਹੜਾ ਉਹ ਦੁੱਧ ਵਾ ਜਿਹੜਾ ਸੁੱਕ ਜੇਗਾ। ਤੇ ਕੁਝ ਇਹਦੇ ਵਿੱਚ ਢਿਊ ਜਿਹੜੇ ਪੱਕੇ ਨਿਕਲੇ ਸੀ, ਦੋ ਕੁ ਪੀਸ ਸਾਡੇ ਪੱਕੇ ਨਿਕਲੇ ਆ, ਅਸੀਂ ਇਹ ਕੱਚੇ ਢਿਊ ਲਏ ਸੀ। ਉਹਨਾਂ ਨੂੰ ਅਸੀਂ ਖਾਧਾ, ਟੇਸਟ ਕੀਤਾ, ਬਹੁਤ ਹੀ ਵਧੀਆ ਢਿਊ ਨੇ, ਖੱਟਾ ਮਿੱਠਾ ਟੇਸਟ ਆ, ਜਿਵੇਂ ਅੰਬ ਹੁੰਦੇ ਆ, ਬਹੁਤ ਹੀ ਵਧੀਆ। ਹੁਣ ਅਸੀਂ ਇਹਨੂੰ 2 ਘੰਟੇ ਦੀ ਧੁੱਪ ਲਵਾ ਲੈਂਦੇ ਹਾਂ, ਫਿਰ ਅਸੀਂ ਇਹਦਾ ਅਚਾਰ ਪਾਵਾਂਗੇ। ਧੁੱਪੇ ਅਸੀਂ ਇਹਨੂੰ ਪਾ ਦਿੱਤਾ ਵਾ, ਹੁਣ ਅਸੀਂ 2 ਘੰਟੇ ਬਾਅਦ ਤੁਹਾਨੂੰ ਮਿਲਦੇ ਹਾਂ। dheu ਦੇ ਅਚਾਰ ਵਿੱਚ ਜਿਹੜੇ ਅਸੀਂ ਮਸਾਲੇ ਪਾਉਣੇ ਆ, ਮੇਥਰੇ, ਸੌਂਫ, ਕਲੌਂਜੀ, ਰਾਈ ਤੇ ਕਾਲੀ ਮਿਰਚ, ਨਮਕ ਤੇ ਹਲਦੀ ਤੇ ਲਾਲ ਮਿਰਚ, ਉਹ ਅਸੀਂ ਨਾਲ ਹੀ ਬਾਅਦ ਦੇ ਵਿੱਚ ਪਾ ਲਾਂਗੇ, ਉਹ ਸਾਡੇ ਕੋਲ ਪੀਸੇ ਨੇ। ਸੌਂਫ ਤੇ ਮੇਥਰੇ ਤੇ ਕਾਲੀ ਮਿਰਚ, ਇਹਨਾਂ ਨੂੰ ਅਸੀਂ ਦਰਦਰਾ ਪੀਸ ਲੈਨੇ ਆ, ਨਾਲ ਹੀ ਅਸੀਂ ਰਾਈ ਨੂੰ ਤੇ ਕਲੌਂਜੀ ਨੂੰ ਅਸੀਂ ਸਾਬਤ ਹੀ ਪਾਵਾਂਗੇ।
ਸੌਂਫ ਜਿਹੜੀ ਆ, ਇਹ ਅੱਧੀ ਕੌਲੀ ਅਸੀਂ ਪਾਵਾਂਗੇ। ਇਹ ਨੇ 50 ਗ੍ਰਾਮ ਤੋਂ ਘੱਟ ਮਸਾਲੇ ਨੇ ਥੋੜ੍ਹੇ ਥੋੜ੍ਹੇ। ਜਿਸ ਤਰ੍ਹਾਂ ਸਾਡਾ 3 ਕਿਲੋ ਅਚਾਰ ਆ, 3 ਕਿਲੋ ਅਚਾਰ ਦੇ ਵਿੱਚ ਅਸੀਂ 30 ਕੁ ਗ੍ਰਾਮ ਅਸੀਂ ਪਾਵਾਂਗੇ ਸੌਂਫ, 30 ਗ੍ਰਾਮ ਹੀ ਅਸੀਂ ਮੇਥਰੇ ਤੇ 20 ਗ੍ਰਾਮ ਅਸੀਂ ਕਾਲੀ ਮਿਰਚ ਪਾਵਾਂਗੇ ਤੇ 30 ਗ੍ਰਾਮ ਅਸੀਂ ਰਾਈ ਪਾਵਾਂਗੇ ਤੇ 10-20 ਗ੍ਰਾਮ ਅਸੀਂ ਪਾਵਾਂਗੇ ਕਲੌਂਜੀ। ਇਹਨਾਂ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ। ਸਾਫ਼ ਕਰਕੇ ਇਹਨਾਂ ਨੂੰ ਪੂਰੇ ਦਿਨ ਦੀ ਧੁੱਪ ਲਵਾ ਲਈ ਸੀ। ਹੁਣ ਅਸੀਂ ਇਹਨਾਂ ਨੂੰ ਅੱਧੇ ਅੱਧੇ ਮਸਾਲਿਆਂ ਨੂੰ ਦਰਦਰਾ ਪੀਸ ਲੈਂਦੇ ਹਾਂ। ਹਲਦੀ ਪਾ ਲਾਂਗੇ। ਅਸੀਂ 100 ਗ੍ਰਾਮ ਹਲਦੀ ਪਾਉਣ ਲੱਗੇ ਇਹਦੇ ਵਿੱਚ। ਲਾਲ ਮਿਰਚ, ਰਾਈ, ਸਾਬਤ ਸੌਂਫ, ਸਾਬਤ ਮੇਥਰੇ, ਕੁਝ ਅਸੀਂ ਕਾਲੀ ਮਿਰਚ ਪੀਸ ਲਈ ਸੀ ਤੇ ਥੋੜ੍ਹੀ ਜਿਹੀ ਅਸੀਂ ਸਾਬਤ ਕਾਲੀ ਮਿਰਚ ਪਾ ਲਾਂਗੇ। ਜਿਹੜੇ ਅਸੀਂ ਸਾਰੇ ਮਸਾਲੇ ਦਰਦਰੇ ਪੀਸੇ ਆ ਮਿਕਸ ਕਰਕੇ, ਉਹ ਵਾ। ਇਹਨਾਂ ਸਾਰੇ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਢਿਊਆਂ ਦੇ ਪੀਸਾਂ ਦੇ ਨਾਲ। ਇਹ ਚੰਗੀ ਤਰ੍ਹਾਂ ਜਿਹੜਾ ਮਸਾਲਾ ਨਾ ਇਹਨਾਂ ਦੇ ਨਾਲ ਚੰਬੜ ਜਾਵੇ। 3 ਕਿਲੋ ਢਿਊਆਂ ਦੇ ਵਿੱਚ ਅਸੀਂ ਅੱਧਾ ਕਿਲੋ ਤੇਲ ਪਾਵਾਂਗੇ। ਤੇਲ ਅਸੀਂ ਸਰ੍ਹੋਂ ਦਾ ਪਾਵਾਂਗੇ, ਕੋਈ ਹੋਰ ਤੇਲ ਨਹੀਂ ਪਾਵਾਂਗੇ। ਅਚਾਰ ਦੇ ਵਿੱਚ ਹਮੇਸ਼ਾ ਸਰ੍ਹੋਂ ਦਾ ਤੇਲ ਪਾਇਆ ਜਾਂਦਾ। ਤੇਲ ਅਸੀਂ ਸਰ੍ਹੋਂ ਦਾ ਵਧੀਆ ਕੁਆਲਿਟੀ ਦਾ ਲੈ ਕੇ ਆਏ ਹਾਂ। ਪਹਿਲਾਂ ਅਸੀਂ 250 ਗ੍ਰਾਮ ਤੇਲ ਪਾਵਾਂਗੇ। ਜਦੋਂ ਅਸੀਂ ਇਹਨੂੰ ਡੱਬੇ ਦੇ ਵਿੱਚ ਪਾਵਾਂਗੇ, ਉਦੋਂ ਅਸੀਂ 250 ਗ੍ਰਾਮ ਬਾਕੀ ਦਾ ਤੇਲ ਪਾਵਾਂਗੇ। ਟੋਟਲ ਅਸੀਂ 500 ਗ੍ਰਾਮ ਤੇਲ ਪਾਵਾਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਰਾਈ ਨੂੰ ਵੀ ਅਸੀਂ ਨਾਲ ਹੀ ਪੀਸ ਲਿਆ ਸੀ। ਇਸ ਤਰ੍ਹਾਂ ਮਸਾਲਾ ਜਿਹੜਾ ਵਾ, ਉਹ ਪੀਸਾਂ ਦੇ ਨਾਲ ਚੰਗੀ ਤਰ੍ਹਾਂ ਲਿਪਟ ਜਾਏਗਾ। ਤੁਹਾਡੇ ਕੋਲ ਅਚਾਰ ਜ਼ਿਆਦਾ ਵਾ ਤੇ ਤੁਸੀਂ ਮਸਾਲੇ ਘੱਟ ਵੱਧ ਕਰ ਸਕਦੇ ਹੋ। ਆਹ ਵੇਖੋ, ਮਸਾਲਾ ਪੀਸਾਂ ਦੇ ਨਾਲ ਚੰਗੀ ਤਰ੍ਹਾਂ ਲੱਗ ਗਿਆ, ਸਾਰੇ ਢਿਊ ਦੇ ਪੀਸਾਂ ਦੇ ਨਾਲ ਚੰਗੀ ਤਰ੍ਹਾਂ ਲੱਗ ਗਿਆ। ਮਰਤਬਾਨ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਲਿਆ ਸੀ ਤੇ ਇਹਨੂੰ ਪੂਰੇ ਦਿਨ ਦੀ ਧੁੱਪ ਦਿਖਾ ਦਿੱਤੀ ਸੀ। ਹੁਣ ਅਸੀਂ ਇਹਦੇ ਵਿੱਚ ਅਚਾਰ ਪਾ ਲੈਂਦੇ ਹਾਂ। ਜਿਹੜਾ ਅਸੀਂ ਢਿਊਆਂ ਦਾ ਅਚਾਰ ਮਿਕਸ ਕੀਤਾ ਚੰਗੀ ਤਰ੍ਹਾਂ, ਉਹਨੂੰ ਇਹਦੇ ਵਿੱਚ ਪਾ ਲੈਂਦੇ ਹਾਂ। ਸਾਰੇ ਪੀਸ ਇਹਦੇ ਵਿੱਚ ਪਾ ਲੈਂਦੇ। ਢਿਊ ਦਾ ਅਚਾਰ ਅਸੀਂ ਮਰਤਬਾਨ ਦੇ ਵਿੱਚ ਪਾ ਲਿਆ ਵਾ। 250 ਗ੍ਰਾਮ ਅਸੀਂ ਜਦੋਂ ਅਚਾਰ ਨੂੰ ਮਿਕਸ ਕੀਤਾ ਵਾ, ਉਦੋਂ ਤੇਲ ਪਾਇਆ ਸੀ ਤੇ 250 ਗ੍ਰਾਮ ਅਸੀਂ ਹੁਣ ਫੇਰ ਤੇਲ ਲਿਆ ਵਾ। ਹੁਣ ਅਸੀਂ ਇਹਨੂੰ ਇਹਦੇ ਵਿੱਚ ਮਰਤਬਾਨ ਦੇ ਪਾ ਦੇਣੇ ਉੱਪਰ ਇਹਦੇ। ਅਚਾਰ ਨੂੰ ਅਸੀਂ ਮਰਤਬਾਨ ਦੇ ਵਿੱਚ ਪਾ ਲਿਆ ਵਾ, ਉੱਪਰੋਂ ਅਸੀਂ ਇਹਨੂੰ ਕਵਰ ਕਰ ਦਾਂਗੇ। ਕਵਰ ਕਰਕੇ ਤੇ ਇਹਦੇ ਉੱਪਰ ਇੱਕ ਕੱਪੜਾ ਵੀ ਬੰਨ੍ਹ ਦਾਂਗੇ ਤੇ ਇਹਨੂੰ ਅਸੀਂ ਦਿਨ ਵਿੱਚ ਦੋ ਵਾਰੀ ਹਿਲਾਵਾਂਗੇ। ਇੱਕ ਵਾਰੀ ਸਵੇਰੇ ਹਿਲਾਵਾਂਗੇ, ਇੱਕ ਵਾਰੀ ਸ਼ਾਮਾਂ ਨੂੰ ਹਿਲਾਵਾਂਗੇ, ਕਿਉਂਕਿ ਅਚਾਰ ਜਿਹੜਾ ਉੱਪਰ ਹੇਠਾਂ ਹੁੰਦਾ ਰਹੇਗਾ ਤੇ ਅਚਾਰ ਸਾਡਾ ਬਣ ਕੇ ਤਿਆਰ ਹੋਏਗਾ। ਇਹ 3-4 ਦਿਨ ਵਿੱਚ ਅਚਾਰ ਸਾਡਾ ਬਣ ਕੇ ਤਿਆਰ ਹੋ ਜਾਏਗਾ। ਇਹ ਖਾਣ ਵਿੱਚ ਹੀ ਬਹੁਤ ਹੀ ਸਵਾਦ ਹੁੰਦਾ ਅਚਾਰ। ਚਲੋ ਫਿਰ ਮਿਲਦੇ ਹਾਂ ਅਸੀਂ 2 ਦਿਨ ਬਾਅਦ।
dheu ਦਾ ਅਚਾਰ ਬਣ ਕੇ ਤਿਆਰ ਆ। ਅਸੀਂ ਇਹਨੂੰ 2-3 ਦਿਨ ਦੀ ਹਲਕੀ ਹਲਕੀ ਧੁੱਪ ਲਵਾ ਲਈ ਸੀ। ਉਹਦੇ ਨਾਲ ਅਚਾਰ ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਤੇ ਬਹੁਤ ਜਲਦੀ ਤਿਆਰ ਹੋਇਆ। ਜਦੋਂ ਅਸੀਂ ਇਹਨੂੰ ਧੁੱਪ ਦੇ ਵਿੱਚ, ਹਲਕੀ ਧੁੱਪ ਦੇ ਵਿੱਚ ਰੱਖਣਾ, ਜ਼ਿਆਦਾ ਧੁੱਪ ਦੇ ਵਿੱਚ ਨਹੀਂ ਰੱਖਣਾ। ਜਦੋਂ ਅਸੀਂ ਇਹਨੂੰ ਹਲਕੀ ਹਲਕੀ ਧੁੱਪ ਲਵਾਉਂਦੇ ਆ ਨਾ, ਉਦੋਂ ਸਾਡਾ ਅਚਾਰ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਤੇ ਜਲਦੀ ਤਿਆਰ ਹੁੰਦਾ ਬਣ ਕੇ। ਫਿਰ ਅਸੀਂ ਇਹਨੂੰ ਮਰਤਬਾਨ ਦੇ ਵਿੱਚੋਂ ਕੱਢ ਕੇ ਕਿਸੇ ਖੁੱਲੇ ਭਾਂਡੇ ਦੇ ਵਿੱਚ ਪਾ ਕੇ ਸਾਰੇ ਅਚਾਰ ਨੂੰ ਅਸੀਂ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਕੇ ਦੁਬਾਰਾ ਅਸੀਂ ਮਰਤਬਾਨ ਦੇ ਵਿੱਚ ਪਾਇਆ ਵਾ। ਹੁਣ ਅਸੀਂ ਇਹਨੂੰ ਉੱਪਰੋਂ ਇਸ ਤਰ੍ਹਾਂ ਢੱਕ ਕੇ ਤੇ ਕਿਸੇ ਕੱਪੜੇ ਦੇ ਨਾਲ ਉੱਪਰੋਂ ਅਸੀਂ ਇਹਦਾ ਮੂੰਹ ਜਿਹੜਾ ਬੰਨ੍ਹ ਦੇਣਾ ਵਾ, ਕਿਉਂਕਿ ਇਹਦੇ ਵਿੱਚ ਕੋਈ ਡਸਟ ਵਗੈਰਾ ਨਾ ਜਾਵੇ। ਤੇ ਅਚਾਰ ਸਾਡਾ ਬਹੁਤ ਹੀ ਸਵਾਦ ਤੇ ਟੇਸਟੀ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਜਿਹੜੇ ਮੇਰੇ ਭੈਣ ਭਰਾ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।